ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ Anmol ਗਗਨਮਾਨ ਬਾਰੇ ਆਈ ਵੱਡੀ ਤੇ ਮਹੱਤਵਪੂਰਨ ਖਬਰ। Anmol ਗਗਨਮਾਨ ਤੇ ਉਸਦੇ ਚਾਰ ਸਾਥੀਆਂ ਨੂੰ ਜੋ ਅਦਾਲਤ ਦੇ ਵੱਲੋਂ ਜ਼ਮਾਨਤ ਦਿੱਤੀ ਹੋਈ ਸੀ, ਹੁਣ ਅਦਾਲਤ ਨੇ ਆਪਣਾ ਕੀ ਫੈਸਲਾ ਸੁਣਾਇਆ ਹੈ, ਜੋ ਆਮ ਆਦਮੀ ਪਾਰਟੀ ਦੇ ਵਿੱਚ ਹੜਕੰਪ ਮਚ ਗਿਆ ਹੈ Anmol ਗਗਨਮਾਨ ਦੇ ਉੱਪਰ ਆਏ ਇਸ ਫੈਸਲੇ ਨਾਲ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਹਲਕਾ ਖਰੜ ਤੋਂ ਤੇ ਸਾਬਕਾ ਕੈਬਨਿਟ ਮੰਤਰੀ Anmol ਗਗਨਮਾਨ, ਜਿਨ੍ਹਾਂ ਨੇ ਜੋ ਚਾਰ ਸਾਲ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਸੀ, ਜ਼ਮਾਨਤ ਦੇ ਉੱਪਰ ਉਹ ਜੇਲ੍ਹ ਤੋਂ ਬਾਹਰ ਸਨ ਔਰ ਉਹਨਾਂ ਦੇ ਉੱਪਰ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੇ ਉੱਪਰ ਹਮਲਾ ਕਰਨਾ ਤੇ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਉਹਨਾਂ ਦੇ ਉੱਪਰ ਦੋਸ਼ ਲੱਗੇ ਸੀ। ਚਾਰ ਅਗਸਤ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਸੀ, ਜਦੋਂ ਇਹ ਆਪ ਦੇ ਚਾਰੇ ਆਗੂ ਜਿਨ੍ਹਾਂ ਨੇ ਚੰਡੀਗੜ੍ਹ ਦੇ ਸੈਕਟਰ ਸੈਂਤੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਮੌਕੇ ਤੇ ਪਹੁੰਚੀ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਪੁਲਿਸ ਦੇ ਵਿਚਕਾਰ ਉਹਨਾਂ ਦੀ ਝੜਪ ਹੋ ਗਈ, ਪੁਲਿਸ ਕਰਮਚਾਰੀ ਜ਼ਖਮੀ ਹੋ ਗਏ ਤੇ ਬਾਅਦ ਵਿੱਚ ਜੋ ਸੈਕਟਰ ਉਨਤਾਲੀ ਸਟੇਸ਼ਨ ਵਿੱਚ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ, ਜੋ ਧਾਰਾਵਾਂ ਇੱਕ ਸੌ ਅਠਾਸੀ, ਤਿੰਨ ਸੌ ਤੇਈ, ਤਿੰਨ ਸੌ ਬੱਤੀ ਤੇ ਤਿੰਨ ਸੌ ਤਰਵੰਜਾ ਦੇ ਤਹਿਤ ਇਹ ਕੇਸ ਦਰਜ ਕੀਤਾ ਗਿਆ। ਚਾਰ ਸਾਲ ਪੁਰਾਣੇ ਮੁਕੱਦਮੇ ਤੋਂ ਅਦਾਲਤ ਨੇ ਜੋ ਬਹੁਤ ਵੱਡਾ ਫੈਸਲਾ ਸੁਣਾਇਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਨੂੰ ਜਿਹੜਾ ਕਿ ਹੜਕੰਪ ਮਚਿਆ ਹੋਇਆ ਹੈ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਿੱਚ ਭੈ ਹੋ ਗਿਆ ਹੈ, ਜੋ ਕਿ ਸਰਕਾਰੀ ਕਰਮਚਾਰੀਆਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਇਹਨਾਂ ਨੇ ਉਸ ਸਮੇਂ ਨਹੀਂ ਸੋਚਿਆ, ਜੋ ਕਿ ਚੰਡੀਗੜ੍ਹ ਪੁਲਿਸ ਦੇ ਖਿਲਾਫ ਇਹਨਾਂ ਨੇ ਜਾ ਕੇ ਧਰਨਾ ਲਾਇਆ, ਉੱਥੇ ਬੀ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਕੀਤਾ ਤੇ ਇਹਨਾਂ ਦੇ ਉੱਪਰ ਇਹ ਪਰਚਾ ਦਰਜ ਹੋਇਆ। ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੀ, Anmol ਗਗਨਮਾਨ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਔਰ ਉਹਨਾਂ ਨੇ ਪਿਛਲੇ ਦਿਨੀ ਆਪਣੇ ਜਿਹੜਾ ਕਿ ਮੰਤਰੀ ਦੇ ਅਹੁਦਾ ਉਹਨਾਂ ਕੋਲ ਵਾਪਸ ਲਿਆ ਗਿਆ ਸੀ। ਉਹਨਾਂ ਦੇ ਉੱਪਰ ਵੱਡੇ ਗੰਭੀਰ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਬਹੁਤ ਵੱਡੀ ਰਿਸ਼ਵਤ ਫੈਲਾਈ ਹੋਈ ਹੈ, ਜੋ ਖਰੜ ਹਲਕੇ ਦੇ ਲੋਕਾਂ ਦੇ ਵੱਲੋਂ ਵੀਡੀਓ ਪਾਈਆਂ ਗਈਆਂ, ਸੀ ਐਮ ਭਗਵੰਤ ਮਾਨ ਤੱਕ ਇਹ ਸਾਰੀ ਖਬਰ ਪਹੁੰਚੀ ਤਾਂ ਉਹਨਾਂ ਦੇ ਕੋਲੋਂ ਮੰਤਰੀ ਮੰਡਲ ਵਾਪਸ ਲੈ ਲਿਆ ਗਿਆ, ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ।
ਤੇ ਉਸ ਤੋਂ ਬਾਅਦ ਉਹ ਖਰੜ ਹਲਕੇ ਦੇ ਇਕੱਲਾ ਵਿਧਾਇਕ ਰਹਿ ਗਏ, ਪਰ ਉਹਨਾਂ ਨੇ ਜੋ ਆਪਣੀ ਸਰਕਾਰ ਤੋਂ ਨਾਰਾਜ਼ ਹੋ ਕੇ ਆਪਣੀ ਪਾਰਟੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਤੇ ਆਪਣੀ ਵਿਧਾਇਕੀ ਵੀ ਛੱਡ ਦਿੱਤੀ ਸੀ। ਜਦੋਂ ਉਹਨਾਂ ਨੇ ਵਿਧਾਇਕੀ ਤੋਂ ਅਸਤੀਫਾ ਦਿੱਤਾ ਤਾਂ ਆਮ ਆਦਮੀ ਪਾਰਟੀ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਤਿੰਨ ਦਿਨ ਬਾਅਦ ਮੀਡੀਆ ਦੇ ਵਿੱਚ ਜਾ ਕੇ ਜਾਣਕਾਰੀ ਦਿੱਤੀ ਤਾਂ ਬਹੁਤ ਵੱਡੀ ਤਰਥੱਲੀ ਮਚੀ। ਮੁੱਖ ਮੰਤਰੀ ਭਗਵੰਤ ਮਾਨ ਨੇ ਅਮਨ ਅਰੋੜਾ ਨੂੰ ਤੁਰੰਤ ਉਹਨਾਂ ਦੇ ਘਰ ਭੇਜਿਆ। ਜੇਕਰ ਸਮੇਂ ਤੋਂ ਪਹਿਲਾਂ ਉਹ ਆਪਣੇ ਪਾਰਟੀ ਛੱਡਦੇ ਨੇ, ਵਿਧਾਇਕੀ ਤੋਂ ਅਸਤੀਫਾ ਦਿੰਦੇ ਨੇ, ਤਾਂ ਆਮ ਆਦਮੀ ਪਾਰਟੀ ਦੀ ਬਹੁਤ ਜ਼ਿਆਦਾ ਕਿਰਕਿਰੀ ਹੋਵੇਗੀ, ਜਿਸ ਕਾਰਨ ਅਮਨ ਅਰੋੜਾ ਨੇ ਉਹਨਾਂ ਨੂੰ ਮਨਾ ਕੇ ਤੇ ਉਹਨਾਂ ਦਾ ਅਸਤੀਫਾ ਵਾਪਸ ਕਰਵਾਇਆ ਤੇ ਹੁਣ ਉਹ ਵਿਧਾਇਕ ਦੇ ਤੌਰ ਤੇ ਕੰਮ ਕਰ ਰਹੇ ਸੀ। ਪਰ ਉਸ ਤੋਂ ਬਾਅਦ Anmol ਗਗਨਮਾਨ ਨੂੰ ਜੋ ਆਮ ਆਦਮੀ ਪਾਰਟੀ ਦੇ ਵਿੱਚ ਉਹ ਜ਼ਿੰਮੇਵਾਰੀ ਨਹੀਂ ਦਿੱਤੀ ਗਈ, ਹਰ ਖਰੜ ਹਲਕੇ ਦੇ ਵਿੱਚ ਜੋ ਅਫਸਰਸ਼ਾਹੀ ਏ ਉਹ Anmol ਗਗਨਮਾਨ ਦੇ ਕੋਲੋਂ ਬਿਲਕੁਲ ਜਿਹੜਾ ਕਿ ਨਹੀਂ ਡਰ ਰਹੀ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀ ਅਫਸਰਸ਼ਾਹੀ ਆਪਣੇ ਅੰਡਰ ਕਰ ਲਈ ਔਰ Anmol ਗਗਨਮਾਨ ਇੱਕ ਨਾਂ ਦੀ ਵਿਧਾਇਕ ਬਣੀ ਹੋਈ ਏ। ਸਿਰਫ ਤੇ ਸਿਰਫ ਉੱਥੇ ਉਦਘਾਟਨ ਕਰਨਾ ਜਾਂ ਕੋਈ ਨੀਂਹ ਪੱਥਰ ਰੱਖਣਾ ਅਜਿਹਾ ਹੀ ਕੰਮ ਕਰ ਸਕਦੀ ਹੈ। ਨਾ ਤਾਂ ਕੋਈ ਥਾਣੇਦਾਰ, ਨਾ ਹੀ ਕੋਈ ਤਹਿਸੀਲਦਾਰ, ਨਾ ਹੀ ਕੋਈ ਐਸਐਸਪੀ, ਨਾ ਹੀ ਕੋਈ ਡੀਐਸਪੀ ਖਰੜ ਹਲਕੇ ਦੇ ਵਿੱਚ Anmol ਗਗਨਮਾਨ ਦੀ ਸੁਣਦਾ ਹੈ। ਸੋ Anmol ਗਗਨਮਾਨ ਇਸੇ ਗੱਲ ਨੂੰ ਲੈ ਕੇ ਆਪਣੀ ਪਾਰਟੀ ਤੋਂ ਨਾਰਾਜ਼ ਸੀ, ਜਿਸ ਕਾਰਨ ਉਹਨਾਂ ਨੇ ਅਸਤੀਫਾ ਦਿੱਤਾ ਸੀ। ਪਰ ਜੋ ਹੁਣ ਫਿਰ ਉਹਨਾਂ ਨੂੰ ਅਮਨ ਅਰੋੜਾ ਨੇ ਕੋਈ ਥੋੜ੍ਹੀ ਬਹੁਤੀ ਜ਼ਿੰਮੇਵਾਰੀ ਦਵਾਈ, ਜਿਸ ਤੋਂ ਬਾਅਦ ਉਹ ਆਪਣੇ ਹਲਕੇ ਦੇ ਵਿੱਚ ਵਿਚਰ ਰਹੇ ਸੀ। ਜੋ ਉਹਨਾਂ ਦੇ ਉੱਪਰ ਇਹ ਕੇਸ ਸੀ, ਉਸ ਦੇ ਵਿੱਚ ਅਦਾਲਤ ਨੇ ਇਹ ਫੈਸਲਾ ਸੁਣਾਉਂਦੇ ਹੋਏ ਉਹਨਾਂ ਨੂੰ ਬਰੀ ਕੀਤਾ ਹੈ। ਜੋ ਚੀਫ ਜੁਡੀਸ਼ੀਅਲ ਮੈਜਿਸਟਰੇਟ ਸਚਿਨ ਯਾਦਵ ਨੇ ਜਿਹੜੇ ਇਹੀ ਚਾਰ ਵਿਧਾਇਕ ਸੀ, Anmol ਗਗਨਮਾਨ ਤੇ ਚੰਡੀਗੜ੍ਹ ਦੇ ਇੰਚਾਰਜ ਡਾਕਟਰ ਸੰਨੀ ਆਹਲੂਵਾਲੀਆ, ਰਾਜਵਿੰਦਰ ਗਿੱਲ ਤੇ ਅਰਸ਼ਦੀਪ ਸਿੰਘ ਨੂੰ ਪੁਲਿਸ ਅਧਿਕਾਰੀਆਂ ਤੇ ਹਮਲਾ ਕਰਨ ਤੇ ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਚਾਰ ਸਾਲ ਪੁਰਾਣੇ ਮਾਮਲੇ ਦੇ ਵਿੱਚੋਂ ਰਾਹਤ ਦਿੱਤੀ ਹੈ, ਕਿਉਂਕਿ ਸਬੂਤਾਂ ਦੇ ਘਾਟ ਦੇ ਕਾਰਨ ਇਹਨਾਂ ਨੂੰ ਜਿਹੜਾ ਬਰੀ ਕੀਤਾ ਗਿਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਆਮ ਆਦਮੀ ਪਾਰਟੀ Anmol ਗਗਨਮਾਨ ਜਿਹੜੇ ਕਿ ਕੈਬਨਿਟ ਮੰਤਰੀ ਸੀ ਸਾਬਕਾ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਹੈ, ਕਿਉਂਕਿ ਉਹਨਾਂ ਨੂੰ ਇਸ ਕੇਸ ਦੇ ਵਿੱਚ ਬਹੁਤ ਵੱਡਾ ਡਰ ਲੱਗਿਆ ਹੋਇਆ ਸੀ ਕਿ ਉਹ ਕਿਸੇ ਸਮੇਂ ਵੀ ਜੇਲ੍ਹ ਜਾ ਸਕਦੇ ਸੀ। ਜੋ Anmol ਗਗਨਮਾਨ ਦੇ ਪਰਿਵਾਰ, ਸਹੁਰਾ ਪਰਿਵਾਰ ਵੀ ਹੁਣ ਪੂਰੀ ਤਰ੍ਹਾਂ ਖੁਸ਼ ਹੋਏ ਨੇ।